ਬੜੀ ਗੱਲ ਹੈ ਦੇਖੋ ਟੈਕਸ ਦੀ ਰਿਕਾਰਡਿੰਗ ਹੈ ਜੇ ਅਸੀਂ ਝੂਠੇ ਵਾਂਗ ਦੇ ਗੱਲ ਨਹੀਂ ਕਰਦੇ ਠੀਕ ਹੈ ਜੀ ਬੜੀਆਂ ਕਦੇ ਕਿੱਥੇ ਬੜੀ ਤਾਂ ਪਤਾ ਵੀ ਨਹੀਂ ਜੀ ਪਿੱਛੇ ਗੱਡੀ ਰੱਖੋ ਫਿਰ ਗੱਡੀ ਨਾ ਫਰਕ ਕਿੰਨਾ ਗੱਡੀ ਰੱਖਿਆ ਆ ਰੋਕੋ ਵੀ ਕਰਨੇ ਸੋਹਣਿਆ ਵੱਡੇ ਵੀ ਗੱਡੀ ਦੇ ਵਿੱਚ ਕੋਈ ਕਰਲੀ ਗੱਡੀ ਦੇ ਬੇਸੂਹੀ ਆ ਯਾਰ ਉਹਨੂੰ ਕੰਮ ਕਰ ਲੈਂਦੇ ਕੋਈ ਬ੍ਰੇਕ ਮਾਰੀ ਅਗਲੇ ਪਾਸੇ ਪਿੱਛੇ ਪਿੱਛੇ ਕਿਆ ਭਾਈ ਭੱਜ ਗਿਆ ਕਿਹਦੇ ਡਰਾਈਵਰ ਵੀਰੇ ਤੇ ਘੜੀਏ ਮੁਲਾਜ਼ਮਾਂ ਦੀ ਨਾਲ ਇਹ ਨਾ ਪਾਏ ਫੋਨ ਇਹਦਾ ਲਾਈਏ ਢੱਕਾ ਨਹੀਂ ਲੱਗੀ ਗਈ ਹੈ ਉਹ ਮੈਂ ਵੀਰ ਫਾੜ ਜਿਹੜਾ ਕੰਟਰੋਲ ਨਹੀਂ ਹੈਗਾ ਦਾ ਢੱਕਾ ਨਾ ਕੋਈ ਲੱਗੇ ਮੈਂ ਭੱਜ ਗਿਆ ਤੁਹਾਡੀ ਪਾਂਦੇ ਲਗਾਏ ਘਟੀ ਪਹਿਲਾਂ ਉਹ ਵੀਰ ਸਾਡੇ ਪਿੱਛੋਂ ਵੀ ਤਾਂ ਆਉਂਦਾ ਹੀ ਆਉਂਦਾ ਹੋਣੀ ਆ ਕਿਤੇ ਪਹਿਲਾ ਬੱਸ ਕੁੱਟਿਆ ਥੱਲੇ ਹੀ ਜਾਂਦਾ ਪਿੱਛੋਂ ਵੀ ਇੱਦਾਂ ਹੀ ਆਉਂਦੇ ਆ ਗੱਡੀ ਦੇ ਪਾਸੇ ਹੋ ਗਏ ਹੱਥ ਕਿਸੇ ਪਾਸੇ ਬੱਸ ਕੇ ਪੁੱਛੋ ਤਾਂ ਇਹ ਆਉਂਦੇ ਆ ਓ ਗੱਡੀ ਬੰਦ ਕਰੀ ਕਾਲੂ ਓਏ ਓ ਕਾਲੂ ਗੱਡੀ ਬੰਦ ਕਰੀ ਨਹੀਂ ਗੱਡੀ ਸਾਈਡ ਤੋਂ ਸਾਡੀ ਖੁਦ ਨਹੀਂ ਆਈ ਸਾਡੀ ਗੱਡੀ ਤਾਂ ਸਾਡੀ ਚਾੜਾ ਚਾੜਾ ਯਾਰ ਗੱਡੀ ਪੂਰੀ ਜੀ ਸਾਡਾ ਸਾਈਡ ਤੋਂ ਪਹਿਲਾਂ ਕਰਦਾ ਹੁੰਦਾ ਬਿਤਾਓ ਯਾਰ ਉਹ ਕਰੋ ਸਾਈਡ ਦਾ ਯਾਰ ਮੁੰਡਾ ਯਾਰ ਆਪਾਂ ਕਰੋ ਸਾਈਡਾ ਆਫੇ ਨਿਕਲ ਜਾਓ ਤੁਸੀਂ ਤਾਂ ਸਾਡੇ ਕੋਲ ਡੈਚ ਕੈਮ ਨਹੀਂ ਲਗਾਉਣੀ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਸ਼ੂਆਂ ਦੇ ਚਾਰਦੀਆਂ ਅਸੀਂ ਰਵਾਨਾ ਕੀਤੀਆਂ ਹਰ ਪਿੰਡ ਤੋਂ ਟਰਾਲੀਆਂ ਆਈਆਂ ਉਹ ਇੱਥੋਂ ਚਾਰ ਲੈ ਕੇ ਆਪਾਂ ਇੱਕ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਕਿ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਦੇ ਹਨ ਉਹ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸਟ ਆ ਜਾਣ ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ ਅਸੀਂ ਸ਼੍ਰੋਮਣੀ ਕਾਲੀ ਦਲ ਉਹਨਾਂ ਨੂੰ 50 ਹਜ਼ਾਰ ਪਰਿਵਾਰਾਂ ਨੂੰ ਕਣਕੀ ਦੇਊਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ 'ਚ ਮੈਂ ਪੂਰੇ ਉਸ ਲਾਟਕਿਆਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ-ਘਰ ਪਿੰਡ-ਪਿੰਡ ਜਾ ਕੇ ਰਾਤ ਪਹੁੰਚਾਉਣ ਕਿਉਂਕਿ ਪਿੰਡ-ਪਿੰਡ ਜਾਣਗੇ ਘਰ-ਘਰ ਜਾਣਗੇ ਤੇ ਰਾਤ ਅਸਲੀ ਜਗ੍ਹਾ ਤੇ ਪਹੁੰਚ ਜਾਊਗੀ ਮੈਡੀਕਲ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵਕ ਵਕ ਇਲਾਕਿਆਂ ਵਿੱਚ ਅਸੀਂ ਆ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ ਦੋ ਤਿੰਨ ਦਿਨਾਂ ਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਔਰ ਜਾਨਵਰਾਂ ਦਾ ਵੀ ਇਲਾਜ ਕਰਦਾ ਪਾਇਸਾ ਬੈਲ ਵਿਧਾਨ ਸਭਾ ਸੈਸ਼ਨ ਸੀ ਨਾ ਕੋਈ ਸੀਰੀਅਸ ਡਿਸਕਸ਼ਨ ਹੋਈ ਨਾ ਕੋਈ ਅਨਾਉਂਸਮੈਂਟ ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ ਭਗਵੰਤ ਮਾਨ ਆਪਣੀ ਨਲਾਕੀ ਲਪੋਣ ਵਾਸਤੇ ਆ ਡਰਾਮਾ ਕਰਦਾ ਹੈ ਸੈਸ਼ਨ ਦੀ ਕੀ ਲੋੜ ਹੈ ਨਾ ਫੈਸਲਾ ਕੀਤਾ ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘਟ-ਘਟ 20-25 ਕਰੋੜ ਦਾ ਨੁਕਸਾਨ ਕਰਾ ਦਿੱਤਾ ਦੇਖੋ ਆਪਾਂ ਫਸ ਗਏ ਆ ਝਾੜੂਆਂ ਵਾਲੇ ਨੇ ਠੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਐ ਆ ਡੇਢ ਸਾਲ ਔਕੇ ਸੁੱਖੇ ਟਪਾ ਲਈਏ ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਾਸਤੇ ਆ ਚਾੜੂਆਂ ਦਾ ਬਸ ਖਤਰੇ ਹੁ ਚਾਈਨਾ ਵਾਇਰਸ ਹਲਦੀ ਵਾਇਰਸ ਵੀ ਆ ਗਿਆ ਉਹਦੇ ਵਾਸਤੇ ਇਮੀਡੀਏਟਲੀ ਸਪਰੇ ਦੀ ਲੋੜ ਐ ਜੀ ਮੈਂ ਉਹੀ ਕਹਾ ਅਸੀਂ ਜਿਹੜਾ ਅਸੀਂ ਅਸੀਂ ਮਸ਼ੀਨਾਂ ਭੇਜੀਆਂ ਉਹ ਜਿਹੜੀ ਡੀਫੌਗਿੰਗ ਵਾਲੀਆਂ ਅਸੀਂ ਹਰ ਯੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ 'ਚ ਘੜ ਆਏ ਐ 1 ਮਹੀਨਾ ਪੂਰਾ ਹਰ ਰੋਜ਼ ਸਪਰੇਅ ਕਰਿਆ ਕਰਨੇ ਘਰ ਘਰ ਜਾ ਕੇ ਜਿਹੜੀ ਲਿਮਿਟ ਰੱਖੀ ਜੀ 5 ਏਕੜ ਤੱਕ ਦੀ ਮਾਮਲੀ ਨਹੀਂ ਮੈਨੂੰ ਬੜੀ ਦੁੱਖ ਨਾਲ ਕਹਿਣਾ ਚਾਹੁੰਦਾ ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ ਬਿਆਨ ਦਿੱਤਾ 20000 ਰੁਪਏ ਕਿਲਾ ਪਰ ਥੱਲੇ ਸ਼ਰਤਾ ਲਾਤੀਆਂ ਛੱਤ ਕਿ ਲਈ ਜੇ 20% ਤੱਕ 25% ਨੁਕਸਾਨ ਹੋਊਗਾ ਫਿਰ 2000 ਰੁਪਿਆ ਜੇ 50% ਹੋਊਗਾ 5000 ਰੁਪਿਆ 20 ਸੌ ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਿਹਾ ਤਾਂ ਪਟਵਾਰੀਆਂ ਨੂੰ ਕਿ ਕਿਸੇ ਨੇ 100% ਲਿਖਣਾ ਨਹੀਂ ਤੇ ਜਿਹੜਾ ਦੂਜੇ ਵੀ ਜਿਹੜੀ ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ ਹੈ ਪਿਛਲੀ ਵਾਰ ਵੀ ਕੀਤਾ ਸੀ ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ ਉਦੋਂ ਵੀ ਇਹਨਾਂ ਨੇ ਦਿਵਾਨੀ ਨਹੀਂ ਦਿੱਤੀ ਜਿਹੜਾ ਵੱਡਾ ਨੁਕਸਾਨ ਹੈ ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਦਰ ਦੇ ਲੋਕਾਂ ਦੀ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ ਸੋ ਜਿਹੜੇ ਠੇਕੇ ਦੇ ਲੈਂਦੇ ਆ ਜ਼ਮੀਨ ਉਹਨਾਂ ਨੂੰ ਮੌਜੂਦਾ ਚਾਹੀਦਾ ਹੈ ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ ਹੁਣ ਵੀ ਨਹੀਂ ਦੇਣਾ ਡੀਜ਼ਲ ਦੇ ਨਾਲ ਨਾਲ ਫਰਟੀਲਾਈਜ਼ਰ ਦੀ ਟੈਕਨੀਕ ਵੀ ਬੀਏ ਵੀ ਕੰਮ ਕਰਤੀ ਉਹਦੀ ਆਰਚ ਉਹਦੀ ਆਰਚ ਮਾਈਨਿੰਗ ਸ਼ੁਰੂ ਹੋ ਗਈ ਹੋਰ ਠੱਗੀ ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ ਉਹਦਾ ਉਹਦੀ ਜ਼ਮੀਨ ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ ਹੁਣ ਇਹਨਾਂ ਦਾ ਕੀ ਇਹ ਮਾਈਨਿੰਗ ਸ਼ੁਰੂ ਕਰਤੀ ਹੁਣ ਜਾਣ ਕੇ ਹੁਣ ਆਪ ਮਾਈਨਿੰਗ ਕਰੋਂਡ ਕਾਤੀ ਆ ਜੀ ਸ਼ੁਰੂ ਕਰਤੀ ਉਹ ਕਰਤੀ ਆ ਆ ਇੱਕ ਅਜ ਨਾਲੇ ਹੋ ਗਈ ਜੀ ਆਪਣੀ ਗਲਤੀ ਕੀ ਹੋ ਗਈ ਜਿੰਨੇ ਪੰਜਾਬ ਦੇ ਲੁਟੇਰੇ ਸੀ ਝਾੜੂ ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ ਦੇਖੋ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਅਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ ਪਾਲ ਸਾਹਿਬ ਡੀਜ਼ਲ ਦੇ ਨਾਲ ਨਾਲ ਹੁਣ ਡੀਏਪੀ ਖਾਤੇ ਫਟੇਲਾਈਜ਼ਰ ਦੇ ਮਿਲ ਰਹੇ ਜੀ ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਹੈ ਤੁਸੀਂ ਇਹ ਅਨਾਉਂਸ ਕੀਤਾ ਹੈ ਕਿ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ ਕੱਲੇ ਬੀ ਨਹੀਂ ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਹੈ ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਹੈ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਆ ਸਾਰੇ ਕੰਮ ਵੱਡੇ ਪਾਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦੀ